ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ। ਮੈਂ ਵਿੱਕੀ ਵਿਰਕ, ਕੈਮਰਾਮੈਨ ਸਤਪਾਲ ਕਲਬਾਣੂ ਦੇ ਨਾਲ ਇਸ ਟਾਈਮ ਪਾਤੜਾਂ ਦੇ ਵਿੱਚ ਮੌਜੂਦ ਸੀ। ਅੱਜ ਇੱਥੇ ਅ, ਸਾਡੇ ਇੱਕ ਪੱਤਰਕਾਰ ਵੀਰ ਜੀ ਨੇ, ਜਸਵਿੰਦਰ ਪਾਰਸ ਜੀ, ਤੇ ਉਹਨਾਂ ਦੀ ਟੀਮ ਦੇ ਮੈਂਬਰ ਨੇ, ਉਹਨਾਂ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ। ਇੱਥੇ ਇੱਕ ਲੋੜਵੰਦ ਪਰਿਵਾਰ ਦੀ ਲੜਕੀ ਦੀ ਉਹਨਾਂ ਵੱਲੋਂ ਸ਼ਾਦੀ ਕੀਤੀ ਗਈ ਹੈ ਔਰ ਪੂਰਾ ਵਿਆਹ ਦੇ ਵਿੱਚ ਪੂਰਾ ਪ੍ਰੋਗਰਾਮ ਅਰੇਂਜਮੈਂਟ ਬਹੁਤ ਸੋਹਣਾ ਕੀਤਾ ਹੋਇਆ ਆ। ਅਸੀਂ ਭਾਜੀ ਇਹਨਾਂ ਨਾਲ ਗੱਲਾਂ ਬਾਤਾਂ ਵੀ ਕਰਾਂਗੇ ਔਰ ਤੁਹਾਨੂੰ ਇੱਥੇ ਦੀਆਂ ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਵੀਡੀਓ ਨੂੰ ਚੱਲਦੀ ਚੱਲਦੀ ਸ਼ੇਅਰ ਜ਼ਰੂਰ ਕਰਿਓ।
ਬਹੁਤ ਧੰਨਵਾਦ, ਸ਼ੁਕਰੀਆ ਇਹਨਾਂ ਦਾ ਜੀ।
ਠੀਕ ਹੈ।
ਕੋਈ ਕਮੀ ਪੇਸ਼ੀ ਤਾਂ ਨਹੀਂ ਰਹੀ ਹੈਗੀ ਵਿਆਹ ਦੇ ਵਿੱਚ?
ਨਹੀਂ ਜੀ, ਕੋਈ ਕਮੀ ਪੇਸ਼ੀ ਨਹੀਂ ਹੈਗੀ। ਇਹਨਾਂ ਦੇ ਨਾਲ ਚੱਲ ਆਪਣਾ ਵਧੀਆ ਉਪਰਾਲਾ ਹੋਇਆ।
ਮਨ ਖੁਸ਼ ਹੈ?
ਮਨ ਖੁਸ਼ ਹੈ ਜੀ।
ਕਿ ਜਿਵੇਂ ਹੁਣ ਵੀਰ ਜੀ ਨੇ ਦੱਸਿਆ ਸੀਗਾ ਵੀ ਫਾਦਰ ਸਾਹਿਬ ਨਹੀਂ ਸੀਗੇ ਬੇਟੀ ਦੇ, ਵੀ ਉਹ ਤੁਸੀਂ ਵੀ ਕੰਮ ਕਾਰ ਕਰਦੇ ਆ ਆਪਣਾ ਜਿਵੇਂ ਦਿਹਾੜੀ ਮਜ਼ਦੂਰੀ, ਉਹਦੇ ਤੋਂ ਅੱਗੇ ਇਹਨਾਂ ਨੇ ਕੰਮ ਕਾਰ ਤੁਹਾਡਾ ਸਾਥ ਦਿੱਤਾ, ਤਾਂ ਉਹਨਾਂ ਬਾਰੇ ਤੁਸੀਂ ਕੀ ਹੁਣ ਕਹਿਣਾ ਚਾਹੋਗੇ?
ਮੈਂ ਤਾਂ ਬਸ ਕੁਛ ਨਹੀਂ, ਬਸ ਐਂ ਹੀ ਹੈ ਵੀ ਸ਼ੁਕਰੀਆ ਹੈ ਇਹਨਾਂ ਦਾ ਬਹੁਤ ਜ਼ਿਆਦਾ। ਇਹੀ ਕੁਛ ਕਹਿਣਾ ਚਾਹੁੰਦੀ ਹਾਂ, ਹੋਰ ਤਾਂ ਕੀ ਕਹਿਣਾ।
ਠੀਕ ਹੈ, ਠੀਕ ਹੈ।
ਕੀ ਨਾਂ ਹੈ ਰਾਜਾ ਤੁਹਾਡਾ?
ਨਿਸ਼ਾ ਰਾਣੀ।
ਅੱਛਾ, ਤਾਂ ਅੱਜ ਫਿਰ ਕਿੱਦਾਂ ਦਾ ਲੱਗ ਰਿਹਾ ਹੈ ਤੁਹਾਡੇ ਵਿਆਹ ਦੇ ਵਿੱਚ? ਅੱਜ ਕੋਈ ਕਮੀ ਪਾਸ਼ੀ ਪੇਸ਼ੀ ਤਾਂ ਨਹੀਂ ਛੱਡੀ ਹੈਗੀ ਭਾਜੀ ਹੋਰਾਂ ਨੇ?
ਨਹੀਂ ਨਹੀਂ ਅੰਕਲ ਜੀ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਭਾਜੀ?
ਮੇਰਾ ਨਾਮ ਜਸਵਿੰਦਰ ਸਿੰਘ ਪਾਰਸ ਹੈ ਜੀ। ਅਸੀਂ ਪੈਸਟੀਸਾਈਡ ਦੀ ਦੁਕਾਨ ਕਰਦੇ ਹਾਂ ਪਾਤੜਾਂ ਤੋਂ ਜੀ।
ਜੀ, ਅੱਜ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ ਤੁਸੀਂ, ਹਨਾ, ਅਹ ਵੀ ਇੱਕ ਕਹਿ ਸਕਦੇ ਹਾਂ ਕਿ ਲੋੜਵੰਦ ਜਿਹੜੇ ਪਰਿਵਾਰ ਨੇ ਉਹਨਾਂ ਦੀ ਇੱਕ ਲੜਕੀ ਦੀ ਸ਼ਾਦੀ ਅੱਜ ਤੁਸੀਂ ਕਰਵਾ ਰਹੇ ਹੋ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਕਰੇ ਕਰਾਵੇ ਆਪੇ ਆਪ, ਮਾਨੁਖ ਕੇ ਕਿਛ ਨਾਹੀ ਹਾਥ।
ਜੀ।
ਜੋ ਪਰਮਾਤਮਾ ਸਤਿਗੁਰ ਸੱਚੇ ਪਾਤਸ਼ਾਹ, ਉਹ ਹਰ ਇੱਕ ਦੇ ਕਣ ਕਣ ਦੇ ਵਿੱਚ ਵੱਸਦਾ ਹੈ। ਇਹ ਜਿਹੜਾ ਪਰਿਵਾਰ ਸੀਗੇ, ਇਹਨਾਂ ਦਾ ਬੇਟੀ ਦਾ ਪਿਤਾ ਨਹੀਂ ਸੀ ਹੈਗਾ ਤੇ ਇਹਨਾਂ ਦੀ ਮਾਤਾ ਜੀ, ਇਹ ਮਾਤਾ ਜੀ ਮਜ਼ਦੂਰੀ ਕਰਕੇ ਆਪਣੇ ਜਿਹੜਾ ਬੱਚਿਆਂ ਦਾ ਪਾਲ ਪੋਸ਼ਣ ਕਰ ਰਹੇ ਸੀ। ਇਹਨਾਂ ਨੇ ਸਾਨੂੰ ਦੱਸਿਆ ਵੀ ਸਾਡੇ ਕਰਕੇ ਵੀ ਬੇਟੀ ਦਾ ਵਿਆਹ ਕਰਨਾ ਅਸੀਂ, ਤੇ ਅਸੀਂ ਜਿਹੜੇ ਕੋਈ ਸਾਡੇ ਕੋਈ ਕਲੱਬ ਨਹੀਂ, ਕੋਈ ਗਰੁੱਪ ਨਹੀਂ ਹੈਗਾ। ਸਾਡੇ ਜਿਹੜੇ ਅਸੀਂ ਆਹ ਚਾਰ ਸੱਜਣ ਖੜੇ ਉੱਤੇ ਆ, ਪੰਜ ਚਾਰ ਸੱਜਣ, ਅਸੀਂ ਆਪਣਾ ਭਾਈਚਾਰਕ ਸਾਂਝ ਬਣਾਈ ਇੱਕ, ਜਿਹਦੇ ਵਿੱਚ ਸਤਿਗੁਰ ਦੀ ਕਿਰਪਾ ਨਾਲ ਜੋ ਵੀ ਸਤਿਗੁਰ ਸਾਨੂੰ ਦਿੰਦਾ, ਉਹਦੇ ਵਿੱਚੋਂ ਦਸਵੰਧ ਕੱਢ ਕੇ ਜੋ ਵੀ ਜਿੰਨਾ ਕੁ ਤਿਲ ਫੁੱਲ ਹੁੰਦਾ ਸੀ, ਉਸ ਹਿਸਾਬ ਨਾਲ ਵੀ ਇੱਧਰ ਲਾਉਣ ਦਾ ਜਿਹੜਾ ਉਪਰਾਲਾ ਕੀਤਾ ਵੀ ਉਹਦੇ ਵਿੱਚੋਂ ਅਸੀਂ ਅੱਜ ਜਿਹੜਾ ਇਸ ਬੇਟੀ ਦੇ ਵਿਆਹ ਦੇ ਵਿੱਚ ਜੋ ਕਿ ਪੈਲਸ ਦਾ ਖਰਚਾ ਸੀਗਾ, ਉਹ ਅਸੀਂ ਇਹਨਾਂ ਨੂੰ ਰਾਸ਼ੀ ਦਿੱਤੀ ਹੈ। ਤੇ ਇਹ ਸਾਰੇ ਹੀ ਆਪਣੇ ਸਹਿਯੋਗ ਦੇ ਨਾਲ ਭਾਜੀ ਹੋ ਗਏ, ਇੱਕ ਸਾਡੇ ਨਗਰ ਅ, ਨਾਗਰੀ ਪਿੰਡ ਤੋਂ ਗੁਰਜੋਤ ਸਰਪੰਚ ਸਾਹਿਬ ਜੀ ਉਹਨਾਂ ਦੇ, ਤੇ ਸਾਡੇ ਨੇੜੇ ਤੇੜੇ ਲਾਲਵਾ ਸਾਹਿਬ ਨੇ, ਇਹਨਾਂ ਦੀ ਬਦੌਲਤ ਯਾਨੀ ਕਿ ਤਿੰਨ ਫੁੱਲ ਪਾ ਕੇ ਅਸੀਂ ਜਿਹੜਾ ਇਹ ਉਪਰਾਲਾ ਕਰ ਰਹੇ ਹਾਂ ਅਤੇ ਸਤਿਗੁਰ ਅੱਗੇ ਅਰਦਾਸ ਕਰ ਰਹੇ ਹਾਂ, ਸਤਿਗੁਰ ਸੱਚੇ ਪਾਤਸ਼ਾਹ ਜੀ, ਇਹ ਬੇਟੀ ਆਪਣੇ ਘਰ ਸੁਖੀ ਵਸੇ ਤੇ ਹਮੇਸ਼ਾ ਹੀ ਹਾਸਿਆਂ ਖੇਡਿਆਂ ਦੇ ਵਿੱਚ ਖੇ- ਅ, ਖੇਡੇ ਤੇ ਪਰਮਾਤਮਾ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਜੀ। ਅਸੀਂ ਇਹ ਕਹਿੰਦੇ ਹਾਂ ਵੀ ਹਰ ਇੱਕ ਪਿੰਡ ਦੇ ਵਿੱਚ ਇਹੋ ਜਿਹੀ ਭਾਈਚਾਰਕ ਸਾਂਝ ਜ਼ਰ- ਜ਼ਰੂਰ ਬਣਾ ਕੇ ਰੱਖਣੀ। ਉਹ ਕਹਿੰਦੇ ਨੇ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਉਹ ਪਰਮਾਤਮਾ ਹਰ ਇੱਕ ਨੂੰ ਦਿੰਦਾ। ਇਹਦੇ ਵਿੱਚ ਸਿਰਫ ਥੋੜੀ ਜਿਹੀ ਆਪਣੀ ਸੋਚ ਬਦਲਣੀ ਚਾਹੀਦੀ ਹੈ। ਜੇ ਆਪਣੀ ਕਮਾਈ ਦੇ ਵਿੱਚੋਂ ਆਪਾਂ ਤਿੰਨ ਫੁੱਲ ਲਾਵਾਂਗੇ ਤੇ ਪਰਮਾਤਮਾ ਦੁੱਗਣਾ ਚੌਗਣਾ ਕਰਕੇ ਸਾਨੂੰ ਦਿੰਦਾ ਉਹ। ਅਸੀਂ ਇਹ ਅਪੀਲ ਕਰਦੇ ਹਾਂ ਹਰ ਇੱਕ ਪਿੰਡ ਦੇ ਵਿੱਚ ਵੀ ਆਪਣੇ ਪੰਜ ਚਾਰ ਬੰਦੇ ਕੋਈ ਇਹੋ ਜਿਹੇ ਸੋਚੋ ਜਿਹੜੇ ਕਿ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਇਹੋ ਜਿਹੇ ਪਰਿਵਾਰਾਂ ਦਾ ਜਿਹੜਾ ਕਿ ਆਪਾਂ ਮਦਦ ਕਰੀਏ, ਕਿਉਂਕਿ ਇਹਦੇ ਨਾਲ ਸਾਡਾ ਪੰਜਾਬ ਬਹੁਤ ਖੁਸ਼ਹਾਲ ਹੋਵੇਗਾ। ਸਰਕਾਰਾਂ ਵੀ ਕੰਮ ਕਰ ਰਹੀਆਂ ਨੇ, ਸਰਕਾਰਾਂ ਵੀ ਇਸ ਵਿਸ਼ੇ ਤੇ ਕੰਮ ਕਰ ਰਹੀਆਂ, ਪਰ ਸਾਡਾ ਫਰਜ਼ ਬਣਦਾ ਸੀ ਪਿੰਡਾਂ ਦੇ ਵਿੱਚ ਭਾਈਚਾਰਕ ਸਾਂਝ ਬਣਾਈਏ, ਕਿਸੇ ਗਰੀਬ ਦੇ ਮਦਦ ਕਰੀਏ, ਜਿੰਨੀ ਕੁ ਹੋ ਸਕਦੀ ਉਨੀ ਕੁ ਅਸੀਂ ਮਦਦ ਕਰੀਏ। ਮੇਰੀ
ਚੈਨਲ ਵੱਲੋਂ ਤੁਹਾਨੂੰ ਬਹੁਤ ਬਹੁਤ ਵਧਾਈ ਹੈ ਜੀ, ਇੱਕ ਬਹੁਤ ਵੱਡਾ ਕੰਮ ਕੀਤਾ ਤੁਸੀਂ, ਇੱਕ ਅ, ਕਹਿ ਸਕਦੇ ਹਾਂ ਕਿ ਆਪਾਂ ਵੀ ਇੱਕ ਬੜਾ ਤਗੜਾ ਫਰਜ਼ ਨਿਭਾਇਆ ਤੁਸੀਂ ਅੱਜ ਇਹ।
ਵਿਰਕ ਸਾਹਿਬ, ਧੰਨਵਾਦ ਤੁਹਾਡਾ ਸੱਚਮੇਲ ਦਾ ਤੇ ਮੈਡਮ ਹਰਪ੍ਰੀਤ ਜੀ ਦਾ ਪਟਿਆਲਾ ਤੋਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ। ਤੁਸੀਂ ਇੱਥੇ ਆਏ ਹੋ, ਤੁਹਾਡੇ ਨਾਲ ਸਾਡੇ ਜਿਹੜੀ ਆਵਾਜ਼ ਜਾਊਗੀ ਲੋਕਾਂ ਤੱਕ ਜਾਊਗੀ, ਹੋਰ ਵੀ ਜਿਹੜੇ ਪਿੰਡਾਂ ਦੇ ਵਿੱਚ ਨੇ ਉਹ ਦਾਨੀ ਸੱਜਣ ਸਾਡੇ ਉੱਠਣਗੇ, ਉਹ ਇਸ ਉਪਰਾਲੇ ਦਾ ਜਿਹੜਾ ਕਿ ਉਪਰਾਲਾ ਕਰਨਗੇ। ਇਹੇ ਪਰਿਵਾਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਇਹ ਕੀ ਨਾਮ ਹੈ ਜੀ ਆਪਣਾ?
ਗੱਜਨ ਸਿੰਘ ਜੀ।
ਇੱਕ ਤੁਹਾਡੀ ਕੋਈ ਕੋਈ ਇਦਾਂ ਦੀ ਕੋਈ ਕਲੱਬ ਵੀ ਨਹੀਂ ਹੈਗਾ ਆ, ਤੁਸੀਂ ਆਪ ਹੀ ਯਾਨੀ ਕਿ ਆਪਣੀ ਮੈਂਬਰ ਜਿਹੜੇ ਆਪਣੀ ਕਮੇਟੀ ਬਣਾਈ, ਕਿੰਨੇ ਮੈਂਬਰ ਦੀ ਕਮੇਟੀ ਤੁਹਾਡੀ ਆਪਣੀ ਬਣੀ ਹੋਈ ਹੈ?
ਅਸੀਂ ਚਾਰ ਪੰਜ ਹੀ ਹੈ ਜਿਹੜੇ ਉਪਰਾਲਾ ਕਰਦੇ ਆ, ਚਲੋ ਸਹਿਯੋਗ ਮਿਲਦਾ ਸਾਨੂੰ ਐ ਨਹੀਂ ਵੀ ਅਸੀਂ ਪਰਜੇ ਕਰਦੇ ਹਾਂ, ਨਾਲ ਹੋਰ ਵੀ ਸਾਡੇ ਪੈਸਟੀਸਾਈਡ ਵੀਰਾਂ ਦਾ ਸਹਿਯੋਗ ਹੈ ਮਹਾਰਾਜ ਸਾਰੇ ਦੇ ਮਨਾਂ 'ਚ ਵੱਸਦਾ ਹੈ, ਉਹੀ ਕਰਵਾਉਂਦਾ।
ਜੀ। ਜੀ।
ਅਸੀਂ ਕੁਝ ਨਹੀਂ ਕਰਨ ਜੋਗੇ, ਸਾਨੂੰ ਉਹੀ ਅੱਗੇ ਲਾਉਣ ਵਾਲਾ ਹੈ, ਸਾਡੇ ਹੱਥ ਪੱਲੇ ਕੁਝ ਨਹੀਂ ਸੀ, ਪਰ ਉਸ ਵਾਹਿਗੁਰੂ ਨੇ ਸਾਨੂੰ ਤੋਰਿਆ। ਚਲੋ ਅਸੀਂ ਵਾਹਿਗੁਰੂ ਦਾ ਸ਼ੁਕਰੀਆ ਅਦਾ ਕਰਦੇ ਵੀ ਸਾਨੂੰ ਇਸ ਪਾਸੇ ਲਾ ਕੇ ਰੱਖੇ, ਇੰਨੀ ਸਮਰੱਥ ਬਖਸ਼ੇ ਵੀ ਅਸੀਂ ਧੀਆਂ ਭੈਣਾਂ ਦਾ ਕੋਈ ਸਹਿਯੋਗ ਦੇ ਸਕੀਏ ਕਿਸੇ ਦੇ ਵਿਆਹ ਸ਼ਾਦੀ 'ਚ, ਜੋ ਸਾਡੇ ਕੋਲ ਤਿਲ ਫੁੱਲ ਸੇਵਾ ਲਵੇ। ਸੱਤ ਬਚਨ ਹੈ, ਸਾਨੂੰ ਮਹਾਰਾਜ ਦਾ ਹੁਕਮ ਜਿਵੇਂ ਲੱਗੂਗਾ ਅਸੀਂ ਉਵੇਂ ਕਰਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਭਾਜੀ ਆਪਣਾ?
ਮੇਰਾ ਨਾਮ ਮਨਜੀਤ ਸਿੰਘ ਲਾਲਵਾ ਜੀ।
ਅੱਛਾ ਜੀ, ਪਹਿਲਾਂ ਕਿੰਨੇ ਕੁ ਹੁਣ ਤੱਕ ਯਾਨੀ ਕਿ ਤੁਸੀਂ ਸ਼ਾਦੀਆਂ ਇਦਾਂ ਕਰਵਾ ਚੁੱਕੇ ਹੋ ਸਰ?
ਕਾਫੀ ਸ਼ਾਦੀਆਂ ਕੀਤੀਆਂ ਨੇ ਜੀ। ਆ ਮਹੀਨਾ ਡੇਢ ਪਹਿਲਾਂ ਇਸੇ ਨਗਰ ਨਿਆਲ ਤੋਂ ਹੀ ਤਿੰਨ ਬੇਟੀਆਂ ਦੇ ਸ਼ਾਦੀ ਕੀਤੀ ਹੈ ਜੀ, ਤੇ ਬਹੁਤ ਵਧੀਆ ਚੱਲ ਰਿਹਾ ਜੀ ਕੰਮ।
ਸਹਿਯੋਗ ਮਿਲਦਾ ਹੈ ਸਾਰੇ?
ਬਹੁਤ ਸਹਿਯੋਗ ਮਿਲਦਾ ਜੀ ਭੈਣ ਭਰਾਵਾਂ ਦਾ, ਸਾਰਿਆਂ ਦਾ। ਬਾਕੀ ਸਾਡੇ ਜਸਵਿੰਦਰ ਸਿੰਘ ਜੀ ਨੇ, ਪ੍ਰਧਾਨ ਨੇ ਜੀ ਇਹ ਪੈਸਟੀਸਾਈਡ ਦੇ, ਬਹੁਤ ਵਧੀਆ ਉਪਰਾਲਾ ਕਰਦੇ ਨੇ ਜੀ ਇਹ, ਤੇ ਇਹਨਾਂ ਦੇ ਉਪਰਾਲੇ ਨਾਲ ਹੀ ਚਲੋ ਸਾਰੇ ਸੱਜਣਾ ਮਿੱਤਰਾਂ ਨੂੰ ਇਹ ਪ੍ਰੇਰ ਕੇ ਇਸ ਪਾਸੇ ਨਾਲ ਲਾਇਆ ਹੈ ਜੀ। ਬਹੁਤ ਵਧੀਆ ਸਹਿਯੋਗ ਮਿਲ ਰਿਹਾ, ਬਹੁਤ ਵਧੀਆ ਕੰਮ ਹੋ ਰਹੇ ਨੇ ਜੀ।
ਠੀਕ ਹੈ।
ਹਾਂਜੀ।
ਤੇ ਕੀ ਨਾਮ ਵੀਰ ਜੀ ਆਪਣਾ?
ਜਸਵਿੰਦਰ ਸਿੰਘ ਲਾਡੀ ਜੀ।
ਠੀਕ ਹੈ, ਤੁਸੀਂ ਇਸ ਜਿਵੇਂ ਇਹ ਮੁਹਿੰਮ ਚਲਾਈ ਗਈ ਹੈ ਆਪਣੇ ਪੂਰੇ ਸਾਥੀਆਂ ਨਾਲ ਮਿਲ ਕੇ ਜੋ ਉਪਰਾਲਾ ਕੀਤਾ ਗਿਆ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਕਹਿਣਾ ਤਾਂ ਅਸੀਂ ਚਾਹਾਂਗੇ ਸਾਡੇ ਵੱਡੇ ਵੀਰ ਜੀ ਨੇ ਜੋ ਪੈੜ ਸ਼ੁਰੂ ਕੀਤੀ ਹੈ ਜੀ, ਅਸੀਂ ਤਾਂ ਛੋਟੇ ਹੋਣ ਦੇ ਨਾਤੇ ਇਹਨਾਂ ਦੇ ਪੂਰਨਿਆਂ ਤੇ ਚੱਲਣ ਦਾ ਪ੍ਰਮਾਤਮਾ ਅੱਗੇ ਕਹਿੰਦੇ ਆ ਵੀ ਬਲ ਬਖਸ਼ੇ। ਅਸੀਂ ਤਾਂ ਇਹਨਾਂ ਦੀਆਂ ਪੈੜਾਂ ਤੇ ਚੱਲਦੇ ਹਾਂ ਜੀ। ਜਿਵੇਂ ਵੀ ਸਾਡੇ ਵੱਡੇ ਵੀਰ ਜੀ ਸਾਨੂੰ ਹੁਕਮ ਕਰਦੇ ਨੇ ਜੀ, ਅਸੀਂ ਸਹਿਯੋਗ ਦਿੰਦੇ ਹਾਂ ਜੀ ਇਹਨਾਂ ਦੇ ਨਾਲ।
ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਦਾਂ ਦੇ ਤੁਸੀਂ ਪ੍ਰੋਗਰਾਮ ਵਗੈਰਾ ਕਰਦੇ ਰਹੋ?
ਉਹ ਅਕਾਲ ਪੁਰਖ ਜੋ ਕਰਵਾਊਗਾ ਜੀ, ਕਰਾਂਗੇ ਜ਼ਰੂਰ, ਜਿੰਨੇ ਜੋਗੇ ਵੀ ਹੈਗੇ ਆ ਜੀ, ਜੋ ਵੀ ਕਰਦੇ ਆ ਜੀ।
ਮਨ ਨੂੰ ਖੁਸ਼ੀ ਮਿਲਦੀ ਹੈ, ਸੰਤੁਸ਼ਟੀ ਮਿਲਦੀ ਹੈ ਕੰਮ
ਉਹ ਤਾਂ ਕਰਨ ਦੇ ਚੰਗੇ ਕੰਮ ਨੂੰ ਕਰਨ ਨੂੰ ਤਾਂ ਮਿਲਦੀ ਹੋਈ ਹੈ ਜੀ। ਹਾਂਜੀ।
ਬਹੁਤ ਬਹੁਤ ਧੰਨਵਾਦ।
ਬੇਟੀਆਂ ਦਾ ਜਿਹੜਾ ਮਨ ਹੁੰਦਾ ਵੀ ਸਾਡਾ ਜਿਹੜਾ ਮੈਰਿਜ ਹੈ ਉਹ ਵੀ ਚੰਗੇ ਤਰੀਕੇ ਨਾਲ ਹੋਵੇ, ਤਰੀਕੇ ਨਾਲ ਹੋ ਜਾਵੇ, ਕਿਉਂ ਹਰੇਕ ਬੱਚੀ ਦਾ ਇਹ ਸ਼ੌਂਕ ਹੁੰਦਾ ਵੀ ਜਿਹੜੀ ਸਾਡੀ ਮੈਰਿਜ ਆ ਚੰਗੇ ਤਰੀਕੇ ਨਾਲ।
ਚੰਗੇ ਤਰੀਕੇ
ਉਸ ਪਰਮਾਤਮਾ ਦੀ ਕਿਰਪਾ ਨਾਲ ਅੱਜ ਇਸੇ ਕਰਕੇ ਵੀ ਆ ਵਧੀਆ ਆਪਾਂ ਜਿਹੜਾ ਰੈਸਟੋਰੈਂਟ ਹੈ ਇਹਦੇ ਵਿੱਚ ਬੱਚੀ ਦਾ ਜਿਹੜਾ ਵਿਆਹ ਕਰ ਰਹੇ ਆ, ਵੀ ਬੱਚਿਆਂ ਦੇ ਹਰੇਕ ਦੀਆਂ ਉਮੀਦਾਂ ਹੁੰਦੀਆਂ ਨੇ, ਸਤਿਗੁਰ ਸੱਚੇ ਪਾਤਸ਼ਾਹ ਹਰੇਕ ਦੀਆਂ ਉਮੀਦਾਂ ਪੂਰੀਆਂ ਕਰੇ ਤੇ ਹਮੇਸ਼ਾ ਹੀ ਇਹ ਖੁਸ਼ ਰਹਿਣ।
ਠੀਕ ਹੈ।